ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬ ਦੇ ਬਹੁਤ ਹੀ ਅਹਿਮ ਮੁੱਦਿਆਂ ਦੇ ਉੱਤੇ ਗੱਲ ਕਰਨੀ ਆ। ਸੋ ਮੇਰਾ ਵੀਰ, ਵੱਧ ਤੋਂ ਵੱਧ ਬੰਦੇ ਜੁੜਦੇ ਜਾਇਓ ਤੇ ਨਾਲ ਦੀ ਨਾਲ ਇਹ ਸਾਰੀ ਗੱਲਬਾਤ ਜਿਹੜੀ ਸਾਂਝੀ ਕਰਦੇ ਜਾਇਓ, ਤਾਂ ਕਿ ਹਰ ਪੰਜਾਬੀ ਤੱਕ ਇਹ ਗੱਲਬਾਤ ਪਹੁੰਚਣੀ ਚਾਹੀਦੀ ਆ, ਕਿਉਂਕਿ ਸਾਨੂੰ ਪਤਾ ਵੀ ਨਹੀਂ ਲੱਗ ਰਿਹਾ ਕਿ ਹੋ ਕੀ ਰਿਹਾ ਪੰਜਾਬ ਦੇ ਨਾਲ। ਤੇ ਅਸੀਂ ਚੁੱਪ ਚਪੀਤੇ ਆਪਣੇ ਕੰਮਾਂ ਕਾਰਾਂ 'ਚ ਰੁੱਝੇ ਹੋਏ ਆ, ਪਰ ਅੰਦਰ ਖਾਤੇ ਜਿਸ ਤਰ੍ਹਾਂ ਪੰਜਾਬ ਨੂੰ ਉਜਾੜਿਆ ਜਾ ਰਿਹਾ, ਬਰਬਾਦ ਕੀਤਾ ਜਾ ਰਿਹਾ, ਸਾਜ਼ਿਸ਼ਾਂ ਜਿਹੜੀਆਂ ਉਹ ਘੜੀਆਂ ਜਾ ਰਹੀਆਂ ਨੇ ਪੰਜਾਬ ਦੇ ਖਿਲਾਫ, ਆਪਾਂ ਉਹਨਾਂ ਮੁੱਦਿਆਂ ਤੇ ਗੱਲ ਕਰਨੀ ਹੈ। ਮੇਰਾ ਵੀਰ, ਜੁੜਦੇ ਜਾਇਓ, ਸਾਂਝਾ ਕਰਦੇ ਜਾਇਓ ਅੱਗੇ ਦੀ ਅੱਗੇ, ਤੇ ਅਖੀਰ ਤੱਕ ਇਹ ਸਾਰੀ ਗੱਲਬਾਤ ਜਿਹੜੀ ਉਹ ਜ਼ਰੂਰ ਸੁਣਿਓ। ਸੋ ਆਪਾਂ ਤਿੰਨ ਚਾਰ ਮੁੱਦਿਆਂ ਤੇ ਗੱਲ ਕਰਨੀ ਹੈ। ਹੁਸ਼ਿਆਰਪੁਰ ਦੇ ਹਸਪਤਾਲ ਦੇ ਵਿੱਚ ਇੱਕ 18 ਕੁ ਸਾਲ ਦੀ ਨੌਜਵਾਨ ਲੜਕੀ ਨਾਲ ਜੋ ਹੋਇਆ ਉਹਦੇ ਬਾਰੇ, ਰਜਿੰਦਰ ਗੁਪਤਾ ਜਿਹੜਾ ਰਾਜ ਸਭਾ ਮੈਂਬਰ ਬਣਨ ਜਾ ਰਿਹਾ ਪੰਜਾਬ ਦੇ ਵੱਲੋਂ ਉਹਦੇ ਬਾਰੇ, ਪੰਜਾਬ ਟੈਕਨੀਕਲ ਬੋਰਡ ਦੇ ਵਿੱਚੋਂ ਪੰਜਾਬੀ ਨੂੰ ਕਿਵੇਂ ਖਤਮ ਕੀਤਾ ਜਾ ਰਿਹਾ ਉਹਦੇ ਬਾਰੇ, ਤੇ ਜਿਹੜੀ ਬਹੁਤ ਬੇਸ਼ਕੀਮਤੀ ਪੰਜਾਬ ਦੀ ਜ਼ਮੀਨ ਹੈ ਉਹਨੂੰ ਸਰਕਾਰ ਕਿਵੇਂ ਵੇਚ ਰਹੀ ਹੈ, ਕਿਵੇਂ ਲੁੱਟ ਕੀਤੀ ਜਾ ਰਹੀ ਹੈ ਪੰਜਾਬ ਦੀ, ਕਿਵੇਂ ਪੰਜਾਬ ਨੂੰ ਉਜਾੜਿਆ ਜਾ ਰਿਹਾ ਉਹਦੇ ਬਾਰੇ, ਤੇ ਇੱਕ ਦੋ ਮਸਲੇ ਹੋਰ ਨੇ ਜਿਨ੍ਹਾਂ ਬਾਰੇ ਆਪਾਂ ਗੱਲਬਾਤ ਕਰਨੀ ਹੈ। ਸੋ ਮੇਰਾ ਵੀਰ, ਜੁੜਦੇ ਜਾਓ ਤੇ ਸਾਂਝਾ ਕਰਦੇ ਤੁਰੇ ਜਾਓ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਵੀਡੀਓ ਦਿਖਾਉਣ ਲੱਗਿਆ, ਇਹ ਧਿਆਨ ਨਾਲ ਦੇਖਿਓ।
ਨਵਾਂਸ਼ਹਿਰ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਆਈਸੀਯੂ ਦੇ ਵਿੱਚ ਇੱਕ ਮਰੀਜ਼ ਲੜਕੀ ਦੇ ਨਾਲ ਅਸ਼ਲੀਲ ਹਰਕਤਾਂ ਕਰਨ ਵਾਲੇ ਆਰੋਪੀ ਨੂੰ ਨਵਾਂਸ਼ਹਿਰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਇਸ ਆਰੋਪੀ ਦਾ ਨਾਮ ਰਾਜਾ ਕੁਮਾਰ ਯਾਦਵ ਹੈ, ਜੋ ਕਿ ਹਸਪਤਾਲ ਦੇ ਵਿੱਚ ਕੰਟੀਨ ਚਲਾਉਂਦਾ ਸੀ। ਪੁਲਿਸ ਨੇ ਇਸ ਨੂੰ ਅਦਾਲਤ 'ਚ ਪੇਸ਼ ਕਰਕੇ ਅੱਜ ਇਸ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ ਹੈ। ਫੜਿਆ ਗਿਆ ਆਰੋਪੀ ਇਹ ਪ੍ਰਵਾਸੀ ਹੈ। ਇਸ ਦੇ ਉੱਪਰ ਪਰਚਾ ਹਸਪਤਾਲ ਦੇ ਵਿੱਚ ਕੰਮ ਕਰਨ ਵਾਲੀ ਇੱਕ ਨਰਸ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਦਰਜ ਕੀਤਾ ਹੈ। ਉਸ ਦੇ ਵੱਲੋਂ ਦੱਸਿਆ ਗਿਆ ਸੀ ਕਿ ਉਹ ਧਵਨ ਹਸਪੀਟਲ ਵਿਖੇ ਡਿਊਟੀ ਤੇ ਸੀ, ਜਿੱਥੇ ਇਹ ਨੌਜਵਾਨ ਦੇ ਵੱਲੋਂ ਇੱਕ ਲੜਕੀ ਦੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਜਾ ਰਹੀਆਂ ਸੀ। ਅੱਜ ਧਵਨ ਹਸਪੀਟਲ ਦਾ ਪੱਖ ਜਾਣਨ ਦੇ ਲਈ ਜਦੋਂ ਧਵਨ ਹਸਪੀਟਲ ਪਹੁੰਚੇ ਤਾਂ ਉੱਥੇ ਮੌਕੇ ਦੇ ਉੱਤੇ ਡਾਕਟਰ ਨਹੀਂ ਮਿਲੇ। ਉਹਨਾਂ ਨੇ ਕਿਹਾ ਕਿ ਅੱਜ ਡਾਕਟਰ ਸਾਹਿਬ
ਹੁਸ਼ਿਆਰਪੁਰ ਦੀ ਘਟਨਾ, ਇੱਕ 18 ਕੁ ਸਾਲ ਦੀ ਕੁੜੀ ਜਿਹੜੀ ਕਿਸੇ ਬਿਮਾਰੀ ਕਰਕੇ ਆਈਸੀਯੂ ਦੇ ਵਿੱਚ ਦਾਖਲ ਹੁੰਦੀ ਹੈ ਧਵਨ ਹਸਪਤਾਲ ਹੁਸ਼ਿਆਰਪੁਰ ਦੇ ਵਿੱਚ, ਤੇ ਰਾਤ ਨੂੰ 3 ਵਜੇ ਉੱਥੇ ਕੰਟੀਨ ਤੇ ਕੰਮ ਕਰਨ ਵਾਲਾ ਜਿਹੜਾ ਸ਼ਖਸ ਆ, ਜਿਹੜਾ ਬੰਦਾ, ਉਹ ਰਾਤ ਨੂੰ ਜਾ ਕੇ ਉਸ ਕੁੜੀ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਮੌਕੇ ਤੇ ਉਹ ਕੁੜੀ ਰੌਲਾ ਪਾਉਂਦੀ ਆ, ਨਰਸਾਂ ਆਉਂਦੀਆਂ ਨੇ ਤੇ ਉਸ ਤੋਂ ਬਾਅਦ ਉੱਥੋਂ ਭੱਜ ਜਾਂਦਾ ਹੈ। ਤੇ ਉਸ ਤੋਂ ਬਾਅਦ ਜਿਹੜਾ ਧਵਨ ਹਸਪਤਾਲ ਹੁਸ਼ਿਆਰਪੁਰ ਵਾਲਾ, ਉਹਦਾ ਡਾਕਟਰ ਹੈ ਤੇ ਉਸ ਡਾਕਟਰ ਦੇ ਘਰ ਵਾਲੀ ਹੈ ਬੀਬੀ, ਜਿਹੜੀ ਉਹ ਹਸਪਤਾਲ ਦੇ ਮਾਲਕ ਹੈ, ਇਸ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਜਦੋਂ ਨਰਸਾਂ ਜਿਹੜੀਆਂ ਕੁੜੀਆਂ ਹੁੰਦੀਆਂ, ਉਸ ਕੁੜੀ ਨੂੰ, ਉਸ ਬੱਚੀ ਨੂੰ ਕਹਿੰਦੀਆਂ ਨੇ ਕਿ ਤੂੰ ਇਹ ਸਾਰੀ ਗੱਲਬਾਤ ਆਪਣੇ ਪਰਿਵਾਰ ਨਾਲ ਸਾਂਝੀ ਕਰ, ਆਪਣੇ ਪਰਿਵਾਰ ਨੂੰ ਦੱਸ ਵੀ ਮੈਨੂੰ 3 ਵਜੇ ਰਾਤ ਨੂੰ ਆ ਕੇ ਬੰਦਾ ਚੁੰਬੜਿਆ। ਤਾਂ ਉਸ ਤੋਂ ਬਾਅਦ ਡਾਕਟਰ ਜਿਹੜਾ ਹੁੰਦਾ, ਉਹਦੇ ਘਰ ਵਾਲੀ ਜਿਹੜੀ ਬੀਬੀ ਉੱਥੇ ਡਾਕਟਰ ਹੈ, ਉਹਦੇ ਵੱਲੋਂ ਉਹਨਾਂ ਕੁੜੀਆਂ ਨੂੰ ਝਿੜਕਿਆ ਜਾਂਦਾ, ਨਰਸਾਂ ਨੂੰ ਤਾੜਿਆ ਜਾਂਦਾ, ਘੂਰਿਆ ਜਾਂਦਾ ਵੀ ਤੁਸੀਂ ਇਹ ਗੱਲ ਕਿਉਂ ਕਰ ਰਹੀਆਂ। ਤੇ ਉਸ 18 ਸਾਲ ਦੀ ਬੱਚੀ ਦਾ ਜਿਹੜਾ ਬਾਪ ਆ, ਉਹਦੇ ਬਾਰੇ ਪਤਾ ਲੱਗਿਆ ਕਿ ਉਹ ਪੰਜਾਬ ਪੁਲਿਸ 'ਚ ਆ। ਉਹ ਵੀ ਇਸ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਕਿਤੇ ਮੇਰੀ ਬਦਨਾਮੀ ਨਾ ਹੋ ਜੇ। ਇੱਕ ਪਾਸੇ ਆਪਾਂ ਉਮੀਦ ਰੱਖਦੇ ਹਾਂ, ਲੋਕ ਇਨਸਾਫ ਲਈ ਪੰਜਾਬ ਪੁਲਿਸ ਕੋਲ ਜਾਂਦੇ ਆ ਤੇ ਇੱਕ ਬੰਦਾ ਆਪਦੀ ਬੱਚੀ ਨਾਲ ਘਟਨਾ ਵਾਪਰਨ ਦੇ ਬਾਵਜੂਦ ਵੀ ਚੁੱਪ ਹੋ ਜਾਂਦਾ ਹੈ। ਇਹ ਸਾਰੀ ਗੱਲਬਾਤ ਦੱਬ ਦਿੱਤੀ ਜਾਂਦੀ ਹੈ ਇੱਕ ਵਾਰੀ, ਪਰ ਉਸ ਤੋਂ ਬਾਅਦ ਪਰਵਿੰਦਰ ਸਿੰਘ ਕਿਤਨਾ ਜਿਹੜਾ ਇਸ ਮੁੱਦੇ ਨੂੰ ਉਠਾਉਂਦਾ ਤੇ ਉਹ ਇੱਕ ਐਸਐਸਪੀ ਨੂੰ ਮਿਲ ਕੇ ਦਰਖਾਸਤ ਦਿੰਦਾ ਤੇ ਐਸਐਸਪੀ ਵੱਲੋਂ ਇਹ ਸਾਰਾ ਜਿਹੜਾ ਘਟਨਾ ਦਾ ਜਾਇਜ਼ਾ ਲੈ ਕੇ ਹਸਪਤਾਲ ਦੇ ਵਿੱਚ ਸਾਰੀ ਜਿਹੜੀ ਕਾਰਵਾਈ, ਇੱਕ ਵਾਰੀ ਹਸਪਤਾਲ ਵਾਲੇ ਮੰਨਦੇ ਨਹੀਂ, ਪਰ ਜਿਵੇਂ ਪੁਲਿਸ ਸਖਤੀ ਕਰਦੀ ਹੈ ਤਾਂ ਨਾਲ ਦੀ ਨਾਲ ਹਸਪਤਾਲ ਵਾਲੇ ਗੱਲ ਦੱਸ ਦਿੰਦੇ ਆ ਵੀ ਹਾਂ, ਆਈਸੀਯੂ ਦੇ ਵਿੱਚ ਆਹ ਘਟਨਾ ਹੋਈ ਆ। ਤੇ ਉਸ ਤੋਂ ਬਾਅਦ ਇਸ ਬੰਦਿਆਂ ਦੇ ਉੱਤੇ ਇੱਕ ਪਰਚਾ ਦਰਜ ਹੁੰਦਾ। ਚਲੋ, ਇਸ ਗੱਲੋਂ ਅਸੀਂ ਹੁਸ਼ਿਆਰਪੁਰ ਦੇ ਐਸਐਸਪੀ ਦਾ ਧੰਨਵਾਦ ਵੀ ਕਰਦੇ ਹਾਂ ਕਿ ਜਿਹਨੇ ਇਹ ਨੋਟਿਸ ਲਿਆ ਤੇ ਉਹਨੇ ਇਹ ਜਿਹੜੀ ਕਾਰਵਾਈ ਇਹਨਾਂ ਬੰਦਿਆਂ ਦੇ ਉੱਤੇ ਕੀਤੀ ਆ। ਪਰ ਸਵਾਲ ਇਹ ਉੱਠਦਾ ਹੈ ਵੀ ਇਹ ਕਾਰਵਾਈ ਇਕੱਲੇ ਇਹਨਾਂ ਬੰਦਿਆਂ ਤੇ ਨਹੀਂ, ਇਹ ਬਰਾਬਰ ਦੇ ਦੋਸ਼ੀ ਉਹ ਹਸਪਤਾਲ ਦਾ ਡਾਕਟਰ, ਹਸਪਤਾਲ ਦਾ ਜਿਹੜਾ ਮਾਲਕ ਹੈ, ਉਹਦੇ ਘਰ ਵਾਲੀ, ਉਹ ਵੀ ਬਰਾਬਰ ਦੇ ਦੋਸ਼ੀ ਨੇ, ਕਿਉਂਕਿ ਉਹਨਾਂ ਨੇ ਇਸ ਮਸਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਤੇ ਬਰਾਬਰ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇਹੋ ਜਿਹੇ ਬੰਦੇ ਜਿਹੜੇ ਚੁੱਪ ਕਰ ਜਾਂਦੇ ਆ ਇਹੋ ਜਿਹੀਆਂ ਘਟਨਾਵਾਂ, ਇਹੋ ਜਿਹੀਆਂ ਗੱਲਾਂ ਬਾਤਾਂ ਕਰਾ ਕੇ, ਕਿਉਂਕਿ ਆਮ ਹੀ ਮੇਰੇ ਕੋਲ ਇਹੋ ਜਿਹੀਆਂ ਗੱਲਾਂ ਬਾਤਾਂ ਆਉਂਦੀਆਂ ਰਹਿੰਦੀਆਂ ਨੇ। ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਭਜਾ ਕੇ ਲੈ ਜਾਂਦਾ ਤੇ ਉਹ ਵਿਆਹ ਕਰਾਉਣ ਲਈ ਕਚਹਿਰੀ 'ਚ ਬੈਠੇ ਹੁੰਦੇ ਆ ਤੇ ਬਾਪ ਦਾ ਮੈਨੂੰ ਫੋਨ ਆਉਂਦਾ, ਕਹਿੰਦਾ ਜੀ ਕਚਹਿਰੀ 'ਚ ਬੈਠੇ ਆ। ਮੈਂ ਕਿਹਾ ਭਾਈ ਇੱਥੋਂ ਤੁਸੀਂ ਕੁੜੀ ਨੂੰ ਘਰੇ ਲੈ ਜਾਓ। ਕਹਿੰਦਾ ਬਾਈ ਕੁਝ ਹੁੰਦਾ ਤਾਂ ਨਹੀਂ?
ਲੱਖ ਦੀ ਲਾਹਨਤ ਹੈ ਇਹੋ ਜਿਹੇ ਲੋਕਾਂ ਤੇ ਕਿ ਇੰਨਾ ਕੁਝ ਕਰਾ ਕੇ ਵੀ ਆਪਾਂ ਬਦਨਾਮੀ ਰਹਿ ਕੀ ਜਾਂਦਾ ਪਿੱਛੇ, ਆਪਾਂ ਚੁੱਪ ਕਰ ਜਾਂਦੇ ਹਾਂ। ਸੋ ਇਹ ਘਟਨਾ ਜਿਹੜੀ ਹੋ ਰਹੀ ਹੈ, ਇਹ ਗੱਲ ਮੈਂ ਤਾਂ ਕੀਤੀ ਹੈ ਕਿ ਜਿਹੜਾ ਹਾਲਾਤ ਪੰਜਾਬ ਦੇ ਬਣੇ ਹੋਏ ਆ, ਪੰਜਾਬ ਦਾ ਮੁੱਖ ਮੰਤਰੀ ਮਸ਼ਕਰੀਆਂ ਕਰ ਰਿਹਾ, ਪੰਜਾਬ ਦਾ ਮੁੱਖ ਮੰਤਰੀ ਚੁਟਕਲੇ ਕਹਾਣੀਆਂ ਸੁਣਾ ਰਿਹਾ, ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੀਆਂ ਜ਼ਮੀਨਾਂ, ਕੀਮਤੀ ਜਾਇਦਾਦਾਂ ਵੇਚਣ ਲਈ ਬਿਲਕੁਲ ਤਿਆਰ ਹੋ ਚੁੱਕਿਆ ਜਾਂ ਵੇਚ ਰਿਹਾ ਜਾਂ ਵੇਚਣ ਜਾ ਰਿਹਾ। ਦੂਜੇ ਪਾਸੇ ਜਿਹੜੀ ਅਸੀਂ ਵਾਰ-ਵਾਰ ਇਹ ਗੱਲ ਕਰ ਰਹੇ ਹਾਂ ਕਿ ਜਿਹੜੇ ਬੰਦੇ ਬਾਹਰਲੇ ਸੂਬਿਆਂ ਤੋਂ ਆ ਰਹੇ ਆ, ਉਹ ਕ੍ਰਿਮੀਨਲ ਬੰਦੇ ਨੇ, ਉਹਨਾਂ ਦੀ ਬੈਕਗ੍ਰਾਉਂਡ ਕੀ ਹੈ, ਉਹਨਾਂ ਦਾ ਪਿਛੋਕੜ ਕੀ ਹੈ, ਉਹਨਾਂ ਦਾ ਰਿਕਾਰਡ ਕੀ ਹੈ, ਉਹਦੀ ਪੁਲਿਸ ਵੈਰੀਫਿਕੇਸ਼ਨ ਕਿਉਂ ਨਹੀਂ ਹੋ ਰਹੀ? ਇਹ ਬਹੁਤ ਵੱਡਾ ਸਵਾਲ ਹੈ। ਤੁਹਾਨੂੰ ਮੈਂ ਦੱਸ ਦਿੰਦਾ, ਚੋਰੀ ਤੋਂ ਲੈ ਕੇ ਡਕੈਤੀ ਤੋਂ ਲੈ ਕੇ ਕਤਲ, ਬਲਾਤਕਾਰ ਤੇ ਹੋਰ ਵੱਖ-ਵੱਖ ਜੁਰਮਾਂ ਦੇ ਤਹਿਤ ਜਿਹੜੀਆਂ ਵੱਖ-ਵੱਖ ਧਾਰਾਵਾਂ ਦੇ ਵਿੱਚ ਪਰਚੇ ਦਰਜ ਹੋਏ ਨੇ, ਪਿਛਲੇ 7 ਮਹੀਨਿਆਂ ਦੇ ਵਿੱਚ 3260 ਮੁਕੱਦਮੇ ਦਰਜ ਹੋਏ ਨੇ ਪ੍ਰਵਾਸੀ ਬੰਦਿਆਂ ਤੇ। 7 ਮਹੀਨਿਆਂ 'ਚ 3260 ਮੁਕੱਦਮੇ ਦਰਜ ਆ ਵੱਖ-ਵੱਖ ਧਾਰਾਵਾਂ ਦੇ ਵਿੱਚ, ਵੱਖ-ਵੱਖ ਜੁਰਮਾਂ ਦੇ ਵਿੱਚ। ਕੀ ਇਹਨਾਂ ਬੰਦਿਆਂ ਦੀ ਵੈਰੀਫਿਕੇਸ਼ਨ ਹੋਈ? ਕੀ ਬੰਦਿਆਂ ਦੀ ਪੜਤਾਲ ਹੋਈ ਕਿ ਜਿਵੇਂ ਉਹ ਹੁਸ਼ਿਆਰਪੁਰ ਘਟਨਾ ਵਾਪਰੀ, ਉਹ ਬੰਦਾ 7 ਸਾਲ ਉਧਰ ਕੈਦ ਕੱਟ ਕੇ ਆਇਆ ਬਲਾਤਕਾਰ ਦੇ ਵਿੱਚ, ਤੇ ਉਹ ਬੱਚੇ ਨਾਲ ਉਹਨੇ ਐਡਾ ਵੱਡਾ ਕਾਂਡ ਕਰਤਾ। ਜੇ ਉਹਦੀ ਵੈਰੀਫਿਕੇਸ਼ਨ ਹੋਈ ਹੁੰਦੀ, ਜੇ ਪੁਲਿਸ ਨੂੰ ਪਤਾ ਹੁੰਦਾ ਵੀ ਬੰਦਾ ਕ੍ਰਿਮੀਨਲ ਆ, ਬੰਦਾ ਮਾੜਾ ਹੈ, ਤਾਂ ਉਹ ਬੱਚਾ ਬਚ ਰਹਿੰਦਾ। ਸੋ ਅਸੀਂ ਇਹ ਬਾਰ-ਬਾਰ ਮੰਗ ਉਠਾ ਰਹੇ ਹਾਂ ਵੀ ਜਿਹੜੇ ਬੰਦੇ ਇੱਥੇ ਆ ਰਹੇ ਨੇ, ਇੱਥੇ ਜੇ ਸਾਡੇ ਕਿਸੇ ਬੰਦੇ ਨੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਰਹਿਣ ਜਾਣਾ, ਕਮਰਾ ਲੈਣਾ ਕਿਰਾਏ ਤੇ, ਕੋਈ ਪ੍ਰਾਈਵੇਟ ਉੱਥੇ ਨੌਕਰੀ ਕਰਨੀ ਹੈ, ਤਾਂ ਉਹਦੀ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ। ਨਾਲੇ ਹਾਲਾਂਕਿ ਪੰਜਾਬ ਦੀ ਰਾਜਧਾਨੀ ਹੈ ਚੰਡੀਗੜ੍ਹ, ਪੰਜਾਬ ਦੇ ਪਿੰਡ ਉਜਾੜ ਕੇ ਚੰਡੀਗੜ੍ਹ ਵਸਿਆ ਸੀ। ਤੇ ਇੱਥੇ ਕੋਈ ਬੰਦਾ ਆ ਕੇ ਕ੍ਰਾਈਮ ਕਰ ਦਿੰਦਾ ਹੈ, ਉਹਦੀ ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਪੜਤਾਲ ਨਹੀਂ, ਕੋਈ ਰਿਕਾਰਡ ਨਹੀਂ ਖੰਗਾਲਿਆ ਵੀ ਕੌਣ ਹੈ, ਕਿੱਥੋਂ ਆਇਆ, ਕੀ ਗੱਲਬਾਤ ਆ। ਸੋ ਇਹ ਜਿੰਨੇ ਜੁਰਮ ਤੇ ਜਿੰਨਾ ਕ੍ਰਾਈਮ, ਮੈਂ ਨਹੀਂ ਕਹਿੰਦਾ ਕਿ ਬਾਹਰੋਂ ਆਏ ਉਹੀ ਬੰਦੇ ਜ਼ਿਆਦਾ ਕ੍ਰਾਈਮ ਕਰਦੇ ਆ, ਪੰਜਾਬ ਦੇ ਵਿੱਚੋਂ ਵੀ ਬਹੁਤ ਬੰਦੇ ਕ੍ਰਾਈਮ ਕਰਦੇ ਨੇ, ਪਰ ਪੰਜਾਬ ਦੇ ਬੰਦਿਆਂ ਦਾ ਪੰਜਾਬ ਪੁਲਿਸ ਕੋਲੇ ਰਿਕਾਰਡ ਹੁੰਦਾ ਹੈ, ਬਾਹਰਲੇ ਕਿਸੇ ਬੰਦੇ ਦਾ ਕੋਈ ਰਿਕਾਰਡ ਨਹੀਂ ਹੁੰਦਾ। ਜਦੋਂ ਕੋਈ ਘਟਨਾ ਵਾਪਰਦੀ ਹੈ ਤਾਂ ਘਟਨਾ ਨੂੰ ਅੰਜਾਮ ਦੇ ਕੇ ਬੰਦੇ ਭੱਜ ਜਾਣਗੇ, ਕਿੱਥੋਂ ਫੜ ਲੂਗੀ ਪੁਲਿਸ ਜਾ ਕੇ? ਪਤਾ ਹੀ ਨਹੀਂ ਹੈ, ਕੋਈ ਟਿਕਾਣਾ ਨਹੀਂ, ਕੋਈ ਐਡਰੈਸ ਨਹੀਂ। ਸੋ ਇਸ ਲਈ ਅਸੀਂ ਇਹ ਗੱਲ ਦੇ ਉੱਤੇ ਲਗਾਤਾਰ ਜ਼ੋਰ ਪਾ ਰਹੇ ਹਾਂ, ਭਾਈ ਤੁਸੀਂ ਇਹਨਾਂ ਗੱਲਾਂ ਵੱਲ, ਸਰਕਾਰ ਨੂੰ ਬੇਨਤੀ ਹੈ, ਮੁੱਖ ਮੰਤਰੀ ਸਾਹਿਬ, ਛੱਡ ਦਿਓ ਮਸ਼ਕਰੀਆਂ, ਚੁਟਕਲੇ, ਕਹਾਣੀਆਂ, ਗੱਪ ਸ਼ੜੱਪ ਬਹੁਤ ਹੋ ਗਏ। ਆਪਾਂ 4 ਸਾਲ ਆਈਂ ਲੰਘਾ ਤੇ ਸਾਲ ਰਹਿ ਗਿਆ, ਮਾੜਾ ਮੋਟਾ ਹੁਣ ਤੁਹਾਨੂੰ ਲੋਕਾਂ ਨੇ ਪੂੰਝ ਤਾਂ ਦੇਣਾ ਹੀ ਹੈ, ਪਰ ਘੱਟੋ ਘੱਟ ਯਾਰ ਇੱਥੇ ਇਹਨਾਂ ਮੁੱਦਿਆਂ ਤੇ ਤੁਸੀਂ ਧਿਆਨ ਕੇਂਦਰਿਤ ਕਰਕੇ ਅੱਜ ਪੰਜਾਬ ਨੂੰ ਸੁਰੱਖਿਅਤ ਕਰਨ ਦੀ ਲੋੜ ਹੈ। ਜਿਹੜੀ ਆਪਾਂ ਕਾਨੂੰਨ ਵਿਵਸਥਾ ਦੀ ਗੱਲ ਕਰਦੇ ਹਾਂ, ਉਹ ਕਿੱਥੋਂ ਤੁਸੀਂ ਸਹੀ ਰੱਖ ਲਓਗੇ ਜੇ ਤੁਹਾਡੇ ਕੋਲ ਹੈ ਹੀ ਕੋਈ ਰਿਕਾਰਡ ਹੀ ਹੈ ਨਹੀਂ ਕੋਈ। ਸੋ ਅਗਲੀ ਆਪਾਂ ਗੱਲ ਕਰਨੀ ਆ, ਅਗਲੀ ਗੱਲ ਕਰਨੀ ਆ ਭਾਈ ਪੰਜਾਬ ਦੇ ਲੋਕੋ, ਅੱਜ ਪੰਜਾਬ ਨੂੰ ਉਜਾੜਿਆ ਜਾ ਰਿਹਾ। ਪਹਿਲਾਂ ਇਹ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਲੈ ਕੇ ਆਏ, ਲੋਕਾਂ ਨੇ ਪਿੱਛੇ ਧੱਕ ਤੇ, ਉਹ ਵੀ ਇੱਕ ਜ਼ਮੀਨ ਹੜੱਪ ਕੇ ਉਹ ਜੋ ਮੋਟਾ 25 ਤੋਂ 30 ਹਜ਼ਾਰ ਕਰੋੜ ਰੁਪਈਆ ਹੜੱਪਣਾ ਸੀ ਇਹਨਾਂ ਨੇ, ਉਹ ਵੀ ਇੱਕ ਵਾਰੀ ਰੁਕ ਗਿਆ। ਹੁਣ ਇਹਨਾਂ ਨੇ ਫਿਰ ਪਿੱਛੇ ਜਿਹੇ ਇਹਨਾਂ ਨੇ ਪੰਚਾਇਤਾਂ ਨੂੰ ਹੁਕਮ ਚਾੜ੍ਹ ਤੇ, 16 ਪੰਚਾਇਤਾਂ ਮੋਹਾਲੀ ਦੀਆਂ, ਵੀ ਤੁਸੀਂ ਮਤੇ ਪਾ ਕੇ ਦਿਓ, ਪੰਚਾਇਤੀ ਜ਼ਮੀਨਾਂ ਸਾਡੇ ਹਵਾਲੇ ਕਰੋ। ਉਹ ਪੰਚਾਇਤਾਂ ਕੁਛ ਅੜ ਗਈਆਂ, ਉਹ ਤੋਂ ਪਿੱਛੇ ਹਟ ਗਏ। ਹੁਣ ਇਹਨਾਂ ਨੇ ਜਿੰਨਾ ਕੋਈ ਮੰਡੀਕਰਨ ਬੋਰਡ ਦੀ ਜ਼ਮੀਨ ਪਈ ਹੈ, ਪੰਜਾਬ ਮੰਡੀ ਬੋਰਡ ਦੀ ਜ਼ਮੀਨ ਪਈ ਹੈ, ਕੋਈ PWD ਦੀ ਜ਼ਮੀਨ ਪਈ ਹੈ, ਕੋਈ ਹੋਰ ਜਿਹੜੀਆਂ ਜਾਇਦਾਦਾਂ ਪਈਆਂ ਨੇ, ਉਹਨਾਂ ਤੇ ਅੱਖ ਰੱਖ ਲਈ ਆ। 12 ਏਕੜ ਜ਼ਮੀਨ, 12 ਕਿੱਲੇ ਜ਼ਮੀਨ ਮੋਹਾਲੀ ਦੇ ਵਿੱਚ, ਜਿਹੜੀ ਕਿ ਇੱਕ ਮਾਡਰਨ ਨਵੀਂ ਤਕਨੀਕ ਦੀ ਮੰਡੀ ਬਣਾਉਣ ਲਈ 12 ਏਕੜ ਜ਼ਮੀਨ ਉੱਥੇ ਕੱਟੀ ਗਈ ਸੀ। ਉਹ 12 ਏਕੜ ਜ਼ਮੀਨ ਮੰਡੀ ਬੋਰਡ ਤੋਂ ਇਹਨਾਂ ਨੇ ਮਤਾ ਪਵਾ ਲਿਆ, ਪੁੱਡਾ ਦੇ ਹਵਾਲੇ ਕਰ ਦਿੱਤੀ ਗਈ ਆ। ਉਹਨੂੰ ਵੇਚਣ ਦੀ ਤਿਆਰੀ ਕਰ ਚੁੱਕੇ ਆ। ਇਹ ਕਹਿੰਦੇ ਜੀ ਇਹ ਮੰਡੀ ਕਿਤੇ ਹੋਰ ਲੈ ਜਾਵਾਂਗੇ। ਉੱਥੇ ਘੱਟੋ ਘੱਟ ਇੱਕ ਕਿੱਲੇ ਦਾ ਜੇ ਇਹ ਵੇਚਣਗੇ, 100 ਤੋਂ 150 ਕਰੋੜ ਨੂੰ ਇੱਕ ਕਿੱਲਾ ਉੱਥੇ ਵਿਕਣਾ ਹੈ। ਤੁਸੀਂ ਹਿਸਾਬ ਲਾ ਲਓ ਵੀ ਉੱਥੇ ਘੱਟੋ ਘੱਟ 1500, 2000 ਕਰੋੜ ਦਾ ਉਹ ਜਗ੍ਹਾ ਜਿਹੜੀ ਇਹ 12 ਏਕੜ ਮੋਹਾਲੀ ਦੇ ਵਿੱਚ ਵੇਚਣ ਜਾ ਰਹੇ ਆ। ਉਹਦੀ ਤਿਆਰੀ ਹੋ ਚੁੱਕੀ ਆ, ਮਤੇ ਪੈ ਚੁੱਕੇ ਆ, ਪੁੱਡਾ ਕੋਲੇ ਉਹ ਹਵਾਲੇ ਪੁੱਡਾ ਦੇ ਕਰ ਦਿੱਤੀ ਗਈ ਹੈ ਮੰਡੀ ਬੋਰਡ ਤੋਂ। ਉਹਦੀਆਂ ਸਾਰੀਆਂ ਤਿਆਰੀਆਂ ਬਿਆਰੀਆਂ ਹੋ ਚੁੱਕੀਆਂ ਨੇ, ਬਸ ਉਹਦੀਆਂ ਰਿਉੜੀਆਂ ਵੱਟੀਆਂ ਹੀ ਲਓ। ਤੇ ਉੱਥੋਂ ਉਹ ਕਹਿਣਗੇ ਜੀ ਕਿਸੇ ਹੋਰ ਪਿੰਡ ਦੀ ਜ਼ਮੀਨ ਐਕਵਾਇਰ ਕਰ ਲਓ ਜਾ ਕੇ, ਉਹਨੂੰ ਫਿਰ ਉਜਾੜਨਗੇ। ਇਹਨੂੰ ਉਜਾੜਾ ਕਹਿੰਦੇ ਆ। ਜਿਵੇਂ ਤੁਹਾਨੂੰ ਮੈਂ ਇੱਕ ਉਦਾਹਰਨ ਦਿੰਨਾ, ਬਠਿੰਡੇ ਦੇ ਵਿੱਚ ਬਾਦਲ ਸਰਕਾਰ ਵੇਲੇ ਜੇਲ੍ਹ ਵੇਚਤੀ ਸੀ। ਜਿਹੜੀ ਅੰਦਰ ਜੇਲ੍ਹ ਸੀਗੀ ਨਾ, ਉਹਨੂੰ ਬਹੁਤ ਕੀਮਤੀ ਜਗ੍ਹਾ ਸੀਗੀ ਉਹ, ਉਹਨੂੰ ਕਈ ਅਰਬਾਂ ਰੁਪਈਆਂ ਦੀ ਵੇਚ ਕੇ ਉਹ ਬਾਦਲ ਸਰਕਾਰ ਵੇਲੇ ਪਤਾ ਨਹੀਂ ਉਹ ਪੈਸੇ ਕਿੱਥੇ ਲੱਗੇ, ਹੜੱਪ ਲਏ ਗਏ, ਖਾ ਲਏ ਗਏ ਜਾਂ ਉਹ ਕਿਤੇ ਲਾ ਦਿੱਤੇ ਗਏ, ਕੋਈ ਪਤਾ ਨਹੀਂ ਉਹਦਾ। ਪਰ ਗੋਬਿੰਦਪੁਰੇ ਪੰਚਾਇਤੀ ਜ਼ਮੀਨ ਦੇ ਵਿੱਚ ਲਿਆ ਕੇ ਜੇਲ੍ਹ ਬਣਾਤੀ। ਉਧਰੋਂ ਪੰਚਾਇਤੀ ਜ਼ਮੀਨ ਰੋਕ ਲਈ, ਉਧਰੋਂ ਕੀਮਤੀ ਜ਼ਮੀਨ ਜਿਹੜੀ ਪੰਜਾਬ ਦਾ ਸਰਮਾਇਆ ਸੀਗਾ, ਲੋਕਾਂ ਦਾ ਸਰਮਾਇਆ ਸੀ, ਉਹ ਵੇਚਤਾ। ਹੁਣ ਐਂ ਇਹ ਕਰ ਰਹੇ ਨੇ। ਉੱਥੋਂ ਮੋਹਾਲੀ ਤੋਂ 12 ਏਕੜ ਵੇਚਤੀ, ਹੋਰ ਵੱਖ-ਵੱਖ ਥਾਵਾਂ ਤੇ ਜਿੱਥੇ ਮੰਡੀ ਬੋਰਡ ਦੀਆਂ ਜ਼ਮੀਨਾਂ ਪਈਆਂ, ਕੋਈ ਰੈਸਟ ਹਾਊਸ ਪਏ ਆ PWD ਦੇ ਜਾਂ ਹੋਰ ਮਹਿਕਮਿਆਂ ਦੇ, ਉਹ ਸਾਰੇ ਇਹ ਵੇਚਣ ਦੀ ਹੌਲੀ-ਹੌਲੀ ਇੱਕ ਇੱਕ ਕਰਕੇ ਤਿਆਰੀ ਕਰੀ ਜਾਂਦੇ ਆ, ਕਿਉਂਕਿ ਬਿਹਾਰ ਦੀਆਂ ਚੋਣਾਂ ਆ ਗਈਆਂ ਤੇ ਇਹਨਾਂ ਨੇ ਸਾਰਾ ਪੈਸਾ ਜਿਹੜਾ ਇੱਥੋਂ ਲਿਜਾ ਕੇ ਲੁੱਟ ਕੇ ਪੰਜਾਬ ਦੇ ਵਿੱਚੋਂ, ਲਾਲਾ ਜੀ ਜਿਹੜੇ ਆਪਣੇ ਕੇਜਰੀਵਾਲ ਕਹਿੰਦੇ ਅਸੀਂ ਕੱਟੜ ਇਮਾਨਦਾਰ ਆਂ ਜੀ, ਉਹਨਾਂ ਨੇ ਸਾਰਾ ਪੈਸਾ ਇੱਥੋਂ ਹੜੱਪ ਕੇ ਕਿਵੇਂ ਪੰਜਾਬ ਦੇ ਵਿੱਚੋਂ ਇਕੱਠਾ ਕਰਕੇ ਲਿਜਾਣਾ ਹੈ। ਇਹ ਸਿਰਫ ਘੁੱਗੂ ਬਣਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ। ਇਹ ਸਿਰਫ ਇਹਨੂੰ ਇਹ ਮੈਨੂੰ ਸਾਲ ਹੋਰ ਮੈਂ ਬੈਠਾ ਰਵਾਂ। ਇੱਥੇ ਵੱਡੇ ਵੱਡੇ ਆਏ ਤੁਰ ਗਏ ਭਗਵੰਤ ਸਿਆਂ। ਮਸਲਾ ਅੱਜ ਬਹੁਤ ਗੰਭੀਰ ਤੇ ਬਹੁਤ ਚਿੰਤਾਜਨਕ ਮਸਲਾ। ਕਿੰਨਾ ਚਿਰ ਤੁਸੀਂ ਪੰਜਾਬ ਦੀਆਂ ਜ਼ਮੀਨਾਂ, ਜਾਇਦਾਦਾਂ ਕਿੰਨਾ ਚਿਰ ਵੇਚ ਕੇ ਪੰਜਾਬ ਦੇ ਪੰਜਾਬ ਦੀ ਗੱਡੀ ਤੁਰੂਗੀ? ਨਹੀਂ ਤੁਰਨੀ ਗੱਡੀ ਇਹ। ਸੋ ਪੰਜਾਬ ਦੇ ਲੋਕੋ, ਜਿਵੇਂ ਲੈਂਡ ਪੂਲਿੰਗ ਨੀਤੀ ਦੇ ਵਿੱਚ ਅਸੀਂ ਖੜ੍ਹ ਗਏ ਸੀਗੇ ਨਾ ਕਿ ਵੀ ਅਸੀਂ ਜ਼ਮੀਨਾਂ ਨਹੀਂ ਖੋਹਣ ਦੇਣੀਆਂ, ਇਹ ਮੰਡੀ ਬੋਰਡ ਦੀਆਂ ਜ਼ਮੀਨਾਂ, ਇਹ ਸਾਡੀਆਂ ਜ਼ਮੀਨਾਂ ਨੇ। ਇਹਦੇ ਲਈ ਸਾਨੂੰ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨੀ ਪੈਣੀ ਵੀ ਐਂ ਅਸੀਂ ਤੁਹਾਨੂੰ ਕੌਡੀਆਂ ਦੇ ਭਾਅ, ਐਂ ਇੰਨੀ ਬੇਸ਼ਕੀਮਤੀ ਸਾਡੀ ਧਰਤੀ ਜ਼ਮੀਨ ਅਸੀਂ ਖੋਹਣ ਨਹੀਂ ਦੇਣੀ। ਪ੍ਰਤਾਪ ਸਿੰਘ ਬਾਜਵਾ ਜੀ ਗਏ ਨੇ ਗਵਰਨਰ ਦੇ ਕੋਲੇ, ਚਿੱਠੀ ਲਿਖੀ ਹੈ ਕਿ ਇਹਨੂੰ ਵੇਚਿਆ ਨਾ ਜਾਵੇ। ਪਰ ਬਾਜਵਾ ਸਾਹਿਬ, ਇਹ ਗੱਲਾਂ ਚਿੱਠੀਆਂ ਨਾਲ ਨਹੀਂ ਲੋਟ ਆਉਂਦੀਆਂ। ਹੈਰਾਨੀ ਦੀ ਗੱਲ ਆ, ਅੱਜ ਪੰਜਾਬ ਉਜਾੜਿਆ ਜਾ ਰਿਹਾ, ਪੰਜਾਬ ਲੁੱਟਿਆ ਜਾ ਰਿਹਾ, ਪੰਜਾਬ ਬਰਬਾਦ ਕੀਤਾ ਜਾ ਰਿਹਾ, ਪੰਜਾਬ ਵੇਚਿਆ ਜਾ ਰਿਹਾ, ਪੰਜਾਬ ਤਬਾਹ ਕੀਤਾ ਜਾ ਰਿਹਾ। ਤਮਾਸ਼ਬੀਨ ਬਣ ਕੇ ਇੱਥੇ ਜਿੰਨੇ ਵਿਰੋਧੀ ਧਿਰ ਵਾਲੇ ਆ, ਚਾਹੇ ਕਾਂਗਰਸੀ ਹੋਣ, ਚਾਹੇ ਅਕਾਲੀ ਦਲ ਹੋਣ, ਚਾਹੇ ਬੀਜੇਪੀ ਵਾਲੇ ਹੋਣ, ਉਹ ਚੁੱਪ ਕਰਕੇ ਤਮਾਸ਼ਾ ਦੇਖ ਰਹੇ ਆ। ਸਿਰਫ ਤੇ ਸਿਰਫ ਉਹਨਾਂ ਦੀ ਇੱਕੋ ਹੀ ਟੇਕ ਆ, ਇੱਕੋ ਹੀ ਵੀ ਕੁਰਸੀ ਦੇ ਉੱਤੇ ਟੇਕ ਆ ਵੀ ਕਿਵੇਂ 27 ਚ ਅਸੀਂ ਕੁਰਸੀ ਲੈ ਲਈਏ। ਜੇ ਪੰਜਾਬ ਨਾ ਬਚਿਆ, ਪੰਜਾਬ ਉਜੜ ਗਿਆ, ਪੰਜਾਬ ਤਬਾਹ ਹੋ ਗਿਆ, ਤੁਹਾਨੂੰ ਕੁਰਸੀਆਂ ਨਹੀਂ ਰਾਸ ਆਉਣੀਆਂ। ਇਹ ਕੁਰਸੀਆਂ ਕਿਸੇ ਕੰਮ ਨਹੀਂ ਰਹਿਣੀਆਂ। ਸੋ ਇਸ ਕਰਕੇ ਇਹ ਬਹੁਤ ਗੰਭੀਰ ਮਸਲਾ ਹੈ। ਜਿੰਨੀਆਂ ਵਿਰੋਧੀ ਧਿਰਾਂ ਨੇ, ਜਿੰਨੀਆਂ ਸਮਾਜ ਸੰਸਥਾਵਾਂ ਨੇ, ਕੋਈ ਧਰਮ ਸੰਸਥਾਵਾਂ ਨੇ, ਜਿੰਨੀਆਂ ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਸਭ ਨੂੰ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਵੀ ਜਿਹੜੀ ਤੁਸੀਂ ਇਹ ਇਸ ਤਰ੍ਹਾਂ ਸਾਰੀ ਅੱਖ ਰੱਖ ਲਈ ਹੈ ਜ਼ਮੀਨਾਂ ਦੇ ਉੱਤੇ, ਜਿਹੜੀਆਂ ਮਹਿੰਗੀਆਂ ਜਾਇਦਾਦਾਂ ਨੇ ਸਰਕਾਰ ਦੀਆਂ, ਪੰਜਾਬ ਦੇ ਲੋਕਾਂ ਦੀਆਂ ਨੇ, ਸਰਕਾਰ ਦੀਆਂ ਨੇ, ਸਰਕਾਰ ਤਾਂ ਕੱਲ੍ਹ ਨੂੰ ਕੋਈ ਹੋਰ ਆ ਜਾਣੀ ਹੈ, ਪੰਜਾਬ ਦੀਆਂ ਨੇ, ਤਾਂ ਇਹਨੂੰ ਅਸੀਂ ਵੇਚਣ ਨਹੀਂ ਦੇਣਾ। ਇਹਦੇ ਖਿਲਾਫ ਸਾਨੂੰ ਸੰਘਰਸ਼ ਵਿੱਢਣਾ ਪੈਣਾ, ਇਕੱਲੇ ਬਿਆਨਾਂ ਨਾਲ ਜਾਂ ਇਕੱਲੀਆਂ ਚਿੱਠੀਆਂ ਨਾਲ ਗੱਲ ਨਹੀਂ ਬਣਨੀ। ਅਗਲੀ ਗੱਲ ਆ ਜਾਂਦੀ ਹੈ ਪੰਜਾਬ technical board. Punjab technical board ਦੇ ਵਿੱਚ ਜਿਹੜਾ ਕਿ ਸਟੈਨੋ ਦਾ ਕੋਰਸ ਹੁੰਦਾ ਸੀਗਾ, ਟਾਈਪਿਸਟ ਦਾ, ਪੰਜਾਬੀ ਦੇ ਵਿੱਚ, ਉਹ ਖਤਮ ਕਰ ਦਿੱਤਾ ਗਿਆ। ਅੰਗਰੇਜ਼ੀ ਦਾ ਤੇ ਹਿੰਦੀ ਦਾ ਉਵੇਂ ਕੋਰਸ ਹੁੰਦਾ ਉੱਥੇ, ਪਰ ਪੰਜਾਬੀ ਦਾ ਕੋਰਸ ਇਹਨਾਂ ਨੇ ਖਤਮ ਕਰਤਾ। ਮੇਰੀ ਅੱਜ ਹੀ ਪੰਜਾਬ ਟੈਕਨੀਕਲ ਬੋਰਡ ਦੇ ਜਿਹੜੇ ਡਾਇਰੈਕਟਰ ਨੇ, ਉਹਨਾਂ ਨਾਲ ਗੱਲ ਵੀ ਹੋਈ ਇਸ ਵਿਸ਼ੇ ਦੇ ਉੱਤੇ। ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ, ਅਸੀਂ ਦੇਖਦੇ ਹਾਂ ਜੀ। ਸੋ ਹੌਲੀ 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 ਅੰਦਰ ਖਾਤੇ ਤੁਹਾਡੀਆਂ ਜ਼ਮੀਨਾਂ, ਤੁਹਾਡੀ ਬੋਲੀ, ਤੁਹਾਡਾ ਇਤਿਹਾਸ, ਤੁਹਾਡਾ ਸਾਹਿਤ, ਤੁਹਾਡੇ ਪਾਣੀ ਕਿਵੇਂ ਲੁੱਟੇ ਜਾ ਰਹੇ ਆ ਜਾਂ ਕਿਵੇਂ ਤਬਾਹ ਕੀਤੇ ਜਾ ਰਹੇ ਆ ਜਾਂ ਕਿਵੇਂ ਖਤਮ ਕੀਤੇ ਜਾ ਰਹੇ ਆ, ਸਾਨੂੰ ਪਤਾ ਵੀ ਨਹੀਂ ਲੱਗ ਰਿਹਾ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਐਡਾ ਵੱਡਾ ਮਸਲਾ ਹੈ, ਪੰਜਾਬ ਟੈਕਨੀਕਲ ਬੋਰਡ ਦੇ ਵਿੱਚੋਂ ਜਿਹੜਾ ਸਟੈਨੋ ਦਾ ਕੋਰਸ ਸੀਗਾ ਪੰਜਾਬੀ ਦਾ, ਟਾਈਪਿਸਟ ਦਾ, ਉਹ ਇਹਨਾਂ ਨੇ ਖਤਮ ਹੀ ਕਰਤਾ। ਉਹਦੇ ਬਾਰੇ ਕੋਈ ਵਿਰੋਧੀ ਧਿਰ ਦਾ ਬੰਦਾ, ਕੋਈ ਸਮਾਜ ਦੇ ਵਿੱਚ ਜਿਹੜੇ ਬੁੱਧੀਜੀਵੀ ਨੇ, ਕੋਈ ਭਾਸ਼ਾ ਵਿਭਾਗ ਵਾਲੇ, ਕੋਈ ਨਹੀਂ ਬੋਲ ਰਿਹਾ, ਸਾਰੇ ਚੁੱਪ ਨੇ। ਬਹੁਤਿਆਂ ਦਾ ਪਤਾ ਹੀ ਨਹੀਂ ਹੋਣਾ ਵੀ ਕੀ ਹੋਈ ਜਾਂਦਾ ਹੈ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਅੰਦਰ ਖਾਤੇ ਬਹੁਤ ਕੁਝ ਪੰਜਾਬ ਦਾ ਬਰਬਾਦ ਕੀਤਾ ਜਾ ਰਿਹਾ। ਅੱਛਾ, ਅਗਲੀ ਗੱਲ ਆ ਜਾਂਦੀ ਆ ਰਜਿੰਦਰ ਗੁਪਤਾ ਜੀ। ਰਜਿੰਦਰ ਗੁਪਤਾ ਟਰਾਈਡੈਂਟ ਦੇ ਜਿਹੜੇ ਮਾਲਕ ਨੇ ਬਰਨਾਲੇ ਤੋਂ, ਉਹ ਰਾਜ ਸਭਾ ਦੇ ਮੈਂਬਰ ਤਕਰੀਬਨ ਉਹ ਚੁਣੇ ਜਾ ਚੁੱਕੇ ਆ। ਵਰਕਰ ਪਾਰਟੀ ਵੱਲੋਂ ਰਾਜ ਸਭਾ ਦੇ ਮੈਂਬਰ ਨੂੰ ਨਾਮਜ਼ਦ ਕੀਤਾ ਗਿਆ ਰਾਜ ਸਭਾ ਦੇ ਲਈ। ਰਜਿੰਦਰ ਗੁਪਤਾ ਕੌਣ ਹੈ? ਰਜਿੰਦਰ ਗੁਪਤਾ ਉਹ ਬੰਦਾ ਹੈ ਜਿਹੜਾ 10 ਸਾਲ ਅਕਾਲੀ ਸਰਕਾਰ ਵੇਲੇ ਪਲੈਨਿੰਗ ਬੋਰਡ ਦਾ ਡਿਪਟੀ ਚੇਅਰਮੈਨ ਰਿਹਾ।
5 ਸਾਲ ਕਾਂਗਰਸ ਵੇਲੇ ਵੀ ਡਿਪਟੀ ਚੇਅਰਮੈਨ ਰਿਹਾ ਪਲੈਨਿੰਗ ਬੋਰਡ ਦਾ। ਹੁਣ ਬੌਕਰ ਜਿਹੜੇ ਕੱਟੜ ਇਮਾਨਦਾਰ ਦੀ ਸਰਕਾਰ ਸੀਗੀ, ਇਹਦੇ ਬਾਰੇ ਵੀ ਉਹੀ ਬੰਦਾ ਜਿਹੜਾ ਡਿਪਟੀ ਚੇਅਰਮੈਨ ਸੀਗਾ, ਹੁਣ ਅਸਤੀਫਾ ਦਿੱਤਾ ਰਾਜ ਸਭਾ ਜਾਣ ਲਈ। ਇਸੇ ਪਾਰਟੀ ਨੇ, ਇਮਾਨਦਾਰਾਂ ਨੇ, ਕੱਟੜ ਇਮਾਨਦਾਰਾਂ ਨੇ ਉਹਨੂੰ ਰਾਜ ਸਭਾ ਲਈ ਭੇਜਿਆ। ਕੌਣ ਹੈ ਰਜਿੰਦਰ ਗੁਪਤਾ? ਇੰਡਸਟਰੀਅਲ ਬੰਦਾ ਹੈ, ਅਰਬਾਂ ਖਰਬਾਪਤੀ ਬੰਦਾ ਹੈ, 5000 ਕਰੋੜ ਦੀ ਟਰਨਓਵਰ ਹੈ ਉਹਦੀ, ਰਜਿੰਦਰ ਗੁਪਤੇ ਦੀ। ਹਿਸਾਬ ਲਾ ਲਓ ਕਿੰਨਾ ਕਿੰਨਾ ਪੈਸਾ ਦੇ ਸਕਦਾ ਹੈ। ਤੁਹਾਡੀ ਸੋਚ ਤੋਂ ਪਰੇ ਉਹ ਬੰਦਾ ਪੈਸਾ ਦੇ ਸਕਦਾ ਇਹਨਾਂ ਨੂੰ, ਬੌਕਰ ਪਾਰਟੀ ਨੂੰ, ਕਿਉਂਕਿ ਇਹਨਾਂ ਕੋਲੇ ਪਹਿਲਾਂ ਵੀ ਸੱਤ ਰਾਜ ਸਭਾ ਦੇ ਮੈਂਬਰਾਂ ਦੇ ਵਿੱਚੋਂ ਚਾਰ ਬੰਦੇ ਅਰਬਾਂਪਤੀ ਬੰਦੇ ਨੇ, ਇੰਡਸਟਰੀਅਲ ਬੰਦੇ ਨੇ। ਇੱਕ ਲਵਲੀ ਯੂਨੀਵਰਸਿਟੀ ਵਾਲਾ ਹੋ ਗਿਆ, ਇੱਕ ਸਾਹਨੀ ਹੋ ਗਿਆ ਦਿੱਲੀ ਵਾਲਾ। ਚਾਰ ਬੰਦੇ ਇਹਨਾਂ ਕੋਲ ਪਹਿਲਾਂ ਹੀ, ਇਹ ਚਾਰ ਜਿਹੜੇ ਨੇ, ਇਹਨਾਂ ਨੇ ਰਾਜ ਸਭਾ ਦੀਆਂ ਮੈਂਬਰੀਆਂ ਸੀਗੀਆਂ, ਉਹ ਪਹਿਲਾਂ ਹੀ ਇਹਨਾਂ ਨੇ ਕਈ ਕਰੋੜਾਂ ਰੁਪਈਆਂ ਦੇ ਵਿੱਚ, ਕਈ ਅਰਬਾਂ ਰੁਪਈਆਂ ਦੇ ਵਿੱਚ ਵੇਚਣਾ। ਤੁਸੀਂ ਹਿਸਾਬ ਲਓ, ਜਿਹੜਾ ਬੰਦਾ 5000 ਕਰੋੜ ਦੀ ਟਰਨਓਵਰ ਹੈ ਇੱਕ ਸਾਲ ਦੀ ਉਸ ਬੰਦੇ ਦੀ, ਉਹ ਬੰਦਾ ਕਿੰਨੇ ਰੁਪਈਏ ਚੜ੍ਹਾ ਕੇ ਰਾਜ ਸਭਾ ਦੀ ਉਹਨੇ ਸੀਟ ਲਈ ਹੋਣੀ ਹੈ, ਮੈਂਬਰੀ ਲਈ ਹੋਣੀ ਹੈ। ਸੋ ਇੱਥੋਂ ਸਮਝਣ ਦੀ ਲੋੜ ਆ, ਜਿਹੜੇ ਬੰਦਿਆਂ ਨੂੰ ਕੋਈ ਵਾਹ ਵਾਸਤਾ ਹੀ ਨਹੀਂ ਪੰਜਾਬ ਨਾਲ, ਕੋਈ ਦਿੱਲੀ ਤੋਂ ਆ ਗਿਆ, ਕੋਈ ਕਿਸੇ ਯੂਪੀ ਤੋਂ ਆ ਗਿਆ, ਕੋਈ ਲਵਲੀ ਯੂਨੀਵਰਸਿਟੀ ਦਾ ਮਾਲਕ ਆ ਗਿਆ ਇੰਡਸਟਰੀ ਵਾਲਾ, ਕੋਈ ਆ ਲੁਧਿਆਣੇ ਤੋਂ ਪਹਿਲਾਂ ਜਿਹੜਾ ਕੀ ਨਾਂ ਦਾ, ਰਾਜੀਵ ਗੁਪਤਾ, ਸੰਜੀਵ ਗੁਪਤਾ, ਜਿਹੜਾ ਹੁਣ ਉਹ ਵੀ ਇੰਡਸਟਰੀਅਲ ਸੀ, ਬਹੁਤ ਤਕੜਾ ਕਾਰੋਬਾਰੀ ਸੀ। ਪਹਿਲਾਂ ਉਹਨੂੰ ਉਦੋਂ ਪਤਾ ਨਹੀਂ ਕਿੰਨੇ ਅਰਬ ਰੁਪਏ ਲੈ ਕੇ ਉਹਨੂੰ ਪਹਿਲਾਂ ਰਾਜ ਸਭਾ ਭੇਜਿਆ, ਫਿਰ ਰਾਜ ਸਭਾ ਤੋਂ ਉਹਨੂੰ ਦੁਬਾਰੇ ਇੱਥੇ ਐਮਐਲਏ ਬਣਾ ਕੇ ਲੁਧਿਆਣੇ ਦੇ ਵਿੱਚੋਂ ਜਿਮਨੀ ਚੋਣ ਦੇ ਵਿੱਚ ਜਿਤਾਇਆ, ਫਿਰ ਉਹਨੂੰ ਮੰਤਰੀ ਬਣਾਤਾ। ਕਿੰਨਾ ਮੋਟਾ ਰੁਪਈਆ, ਉਹ ਵੀ ਬਹੁਤ ਤਕੜਾ ਇੰਡਸਟਰੀਅਲ ਆ, ਉਹ ਤੋਂ ਕਿੰਨਾ ਮੋਟਾ ਰੁਪਈਆ ਲਿਆ ਹੋਣਾ, ਹਿਸਾਬ ਲਾ ਲਓ ਤੁਸੀਂ। ਤੇ ਹੁਣ ਆਹ ਫਿਰ ਸੀਟ ਜਿਹੜੀ ਰਜਿੰਦਰ ਗੁਪਤਾ ਨੂੰ ਜਾ ਰਹੀ ਹੈ, ਕਿੰਨਾ ਮੋਟਾ ਰੁਪਈਆ ਲੈ ਕੇ ਉਹਨੂੰ ਇਹਨਾਂ ਨੇ ਸੀਟ ਦਿੱਤੀ ਆ ਰਾਜ ਸਭਾ ਦੀ, ਰਾਜ ਸਭਾ ਦੇ ਵਿੱਚ ਭੇਜਿਆ। ਸੱਤ ਰਾਜ ਸਭਾ ਦੇ ਮੈਂਬਰ ਨੇ, ਤੁਸੀਂ ਦੇਖ ਲਓ ਵੀ ਸੱਤਾਂ ਦੇ ਵਿੱਚੋਂ 22 ਦੇ ਵਿੱਚ ਚੁਣੇ ਗਏ ਸੀਗੇ। ਕਿਹੜੇ ਬੰਦੇ ਨੇ ਅੱਜ ਪੰਜਾਬ ਦੇ ਹੱਕਾਂ ਦੀ ਗੱਲ, ਪੰਜਾਬ ਦੇ ਮੁੱਦਿਆਂ ਦੀ ਗੱਲ, ਕੋਈ ਬੰਦਾ ਜਾ ਕੇ ਉੱਥੇ ਹਿੱਕ ਠੋਕ ਕੇ ਬੋਲਿਆ? ਜਿਹੜੇ ਬੰਦੇ ਅਰਬਾਂ ਰੁਪਏ ਦੇ ਕੇ ਗਏ ਨੇ ਨਾ, ਉਹ ਪੰਜਾਬ ਦੀ ਗੱਲ ਨਹੀਂ ਕਰਨਗੇ। ਉਹ ਤਾਂ ਗਾਹਾਂ ਸੈਂਟਰ ਨਾਲ ਕੋਈ ਹੱਥ ਹੁੱਥ ਮਿਲਾ ਕੇ, ਸਾਂਢੇ ਗਾਂਢੇ ਕਰਕੇ ਉਹ ਆਪਣਾ ਬਿਜ਼ਨਸ ਕਿਵੇਂ ਵਧਾਉਣਾ, ਆਪਣਾ ਕਾਰੋਬਾਰ ਕਿਵੇਂ ਵਧਾਉਣਾ, ਉਧਰ ਸੋਚਣਗੇ। ਸੋ ਪੰਜਾਬ ਦੇ ਲੋਕੋ, ਹਲੇ ਵੀ ਸਾਡੇ ਅੱਖਾਂ ਦੇ ਉੱਤੇ ਪੱਟੀਆਂ ਬੰਨ੍ਹੀਆਂ ਹੋਈਆਂ ਨੇ, ਹਲੇ ਵੀ ਆਪਾਂ ਸੁੱਤੇ ਪਏ ਆਂ ਵੀ ਯਾਰ ਆਪਾਂ ਨੂੰ ਸਮਝ ਨਹੀਂ ਲੱਗ ਰਹੀ ਵੀ ਕੀ ਵਾਪਰ ਰਿਹਾ, ਕੀ ਹੋ ਰਿਹਾ। ਹਲੇ ਵੀ ਬਹੁਤ ਤੁਹਾਨੂੰ ਝਾੜੂ ਦੇ ਭਗਤ ਮਿਲ ਜਾਣਗੇ, ਕਹਿਣਗੇ, "ਨਾ ਨਾ ਜੀ, ਇਹ ਤਾਂ ਬਹੁਤ ਵਧੀਆ ਬੰਦਾ ਹੈ, ਇਹਨੇ ਤਾਂ ਐਂ ਕਰਤਾ।" ਪਰ ਜਿਸ ਤਰੀਕੇ ਨਾਲ ਇਹ ਅੰਦਰ ਖਾਤੇ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ, ਤਬਾਹ ਕੀਤਾ ਜਾ ਰਿਹਾ, ਤੁਹਾਡੀਆਂ ਆਉਣ ਵਾਲੀਆਂ ਨਸਲਾਂ, ਨਸਲਾਂ ਕੀ ਤੁਸੀਂ ਹੀ ਦੇਖ ਲਓਗੇ। ਬਾਹਲਾ ਟਾਈਮ ਨਹੀਂ ਪੈਂਦਾ, 5-7 ਸਾਲ ਦੇ ਵਿੱਚ ਜੋ ਹਾਲਾਤ ਪੰਜਾਬ ਦੇ ਬਣਨੇ ਆ, ਜੋ ਦੁਰਦਸ਼ਾ ਪੰਜਾਬ ਦੀ ਹੋਣੀ ਹੈ, ਉਹਦੇ ਜ਼ਿੰਮੇਵਾਰ ਤੁਸੀਂ ਲੋਕ ਵੀ ਬਰਾਬਰ ਹੋ, ਕਿਉਂਕਿ ਤੁਸੀਂ ਲੋਕ, ਮੈਂ ਦੇਖ ਰਿਹਾ ਮੈਂ ਦੇਖ ਰਿਹਾ ਕਿ ਹੁਣ ਤਰਨ ਤਾਰਨ ਦੇ ਵਿੱਚ 11 ਨਵੰਬਰ ਨੂੰ, 11ਵੇਂ ਮਹੀਨੇ ਦੀ 11 ਤਰੀਕ ਨੂੰ ਵੋਟਾਂ ਪੈਣ ਜਾ ਰਹੀਆਂ ਨੇ। ਦੇਖਦੇ ਹਾਂ ਤਰਨ ਤਾਰਨ ਦੇ ਲੋਕ ਕੀ ਕਰਦੇ ਆ, ਕੀ ਉਹ ਵਾਕਈ ਪੰਜਾਬ ਪੱਖੀ, ਪੰਜਾਬ ਦਰਦੀ ਲੋਕਾਂ ਨਾਲ ਖੜਦੇ ਆ ਕਿ ਆਪਣੇ ਨਿੱਜ ਲਈ, ਆਪਣੇ ਹਿੱਤਾਂ ਲਈ ਜਾਂ ਕਿਸੇ ਲਾਲਚਾਂ ਲਈ ਜਾਂ ਕਿਸੇ ਦੇ ਪਿੱਛੇ ਲੱਗ ਕੇ ਜਾਂ ਕਿਸੇ ਅੰਨ੍ਹੇ ਭਗਤ ਬਣ ਕੇ ਜਾਂ ਕਿਸੇ ਧੜੇ 'ਚ ਫਸ ਕੇ ਪੰਜਾਬ ਵਿਰੋਧੀਆਂ ਦੇ ਹੱਕ 'ਚ ਫੈਸਲਾ ਕਰਦੇ ਆ। ਹੁਣ ਪਤਾ ਲੱਗ ਜਾਣਾ ਤੁਹਾਨੂੰ ਆ 11 ਤਰੀਕ ਨੂੰ ਕਿ ਕਿਸ ਤਰੀਕੇ ਨਾਲ ਇਹ ਲੋਕ ਸੁਣਦੇ ਆ ਕਿ ਮਾਝੇ ਦੇ ਜਿਹੜੇ ਮਝੈਲ ਨੇ ਬੜੇ ਮਤਲਬ ਕਿ ਵਧੀਆ ਫੈਸਲੇ ਕਰਦੇ ਹੁੰਦੇ ਆ। ਸੋ ਮਾਝੇ ਵਾਲੋ ਮਝੈਲੋ, ਹੁਣ 11 ਤਰੀਕ ਤੁਹਾਡੇ ਕੋਲੇ ਆ ਰਹੀ ਹੈ। ਇੱਕ ਪਾਸੇ ਉਹ ਧਿਰਾਂ ਜਿਹੜੀਆਂ ਲੁੱਟ ਰਹੀਆਂ ਨੇ ਜਾਂ ਜਿਨ੍ਹਾਂ ਨੇ ਲੰਮਾ ਸਮਾਂ ਪੰਜਾਬ ਨੂੰ ਲੁੱਟਿਆ ਜਾਂ ਬਰਬਾਦ ਕੀਤਾ ਜਾਂ ਇਸ ਤਬਾਹੀ ਦੇ ਮੁਹਾਣੇ ਤੇ ਲਿਆ ਕੇ ਪੰਜਾਬ ਖੜ੍ਹਾ ਕਰਤਾ, ਇੱਕ ਪਾਸੇ ਉਹ ਧਿਰਾਂ ਨੇ ਤੇ ਦੂਜੇ ਪਾਸੇ ਤੁਸੀਂ ਦੇਖੋ ਕਿ ਕੋਈ ਪੰਜਾਬ ਦਰਦੀ, ਕੋਈ ਪੰਜਾਬ ਦੀ ਗੱਲ ਕਰਨ ਵਾਲੇ ਲੋਕ ਵੀ ਉੱਥੇ ਖੜ੍ਹੇ ਨੇ। ਦੇਖਦੇ ਹਾਂ ਕਿ ਕੀ ਤੁਸੀਂ ਫੈਸਲਾ ਕਰੋਗੇ। ਸੋ ਇਸ ਕਰਕੇ ਮੈਂ ਕਹਿਣਾ ਕਿ ਇੱਥੇ ਜਿਹੜਾ ਪੰਜਾਬ ਦੀ ਬਰਬਾਦੀ ਜਾਂ ਪੰਜਾਬ ਦੀ ਤਬਾਹੀ ਦਾ ਕਾਰਨ ਹੈ, ਉਹ ਲੋਕ ਵੀ ਸਾਡੇ ਕਾਰਨ ਹੈ। ਸਾਡੇ ਲੋਕ ਕਦੇ ਪੰਜਾਬ ਨਾਲ ਨਹੀਂ ਖੜ੍ਹੇ। ਇਹ ਲੋਕ ਕਦੇ ਬੌਕਰਾਂ ਨਾਲ, ਕਦੇ ਪੰਜਿਆਂ ਨਾਲ, ਕਦੇ ਤੱਕੜੀਆਂ ਨਾਲ ਤੇ ਕਦੇ ਫੁੱਲ ਨਾਲ ਤੇ ਕਦੇ ਕਿਸੇ ਨਾਲ ਤੇ ਕਦੇ ਕਿਸੇ ਨਾਲ ਐਂ ਖੜ੍ਹਦੇ ਆਏ ਆ, ਪੰਜਾਬ ਨਾਲ ਨਹੀਂ ਖੜ੍ਹਨਾ। ਇਸ ਕਰਕੇ ਤੁਹਾਨੂੰ ਬੇਨਤੀ ਹੈ ਮੇਰਾ ਵੀਰ, ਇਹਨੂੰ ਸਾਂਝਾ ਵੀ ਕਰ ਦਿਓ, ਕਿਉਂਕਿ ਗੱਲਾਂ ਬਹੁਤ ਗੰਭੀਰ ਨੇ। ਇਹਨਾਂ ਨੂੰ ਸਵਾਲ ਜਵਾਬ ਵੀ ਪੁੱਛੋ। ਜਿਹੜਾ ਬੰਦਾ ਸਵਾਲ ਕਰਦਾ, ਫਿਰ ਬੰਦੇ ਮਰਵਾ ਦਿੱਤੇ ਜਾਂਦੇ ਨੇ। ਆਹ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਸਹਿਣਾ, ਉਹਦਾ ਕੀ ਹਸ਼ਰ ਹੋਇਆ? ਉਹਨੂੰ ਮਰਵਾਤਾ। ਹੁਣ ਇਹ ਇਹਦੇ ਤੇ ਕਹਿ ਰਹੇ ਨੇ ਜੀ, ਨਹੀਂ ਜੀ, ਇਹ ਤਾਂ ਜੀ ਉਹਨਾਂ ਦਾ ਲੈਣ ਦੇਣ ਸੀ ਜੀ, ਪੁਲਿਸ ਆਪਣੀਆਂ ਕਹਾਣੀਆਂ ਬਣਾਈ ਜਾਂਦੀ ਹੈ। ਨਹੀਂ ਜੀ, ਇਹ ਤਾਂ ਪੈਸਿਆਂ ਦਾ ਲੈਣ ਦੇਣ ਸੀ ਜੀ, ਇਹ ਰੌਲਾ ਆਹ ਸੀ ਜੀ, ਉਹ ਸੀ। ਜਿਹੜੇ ਬੰਦੇ ਨੇ ਉਸ ਬੰਦੇ ਦੇ ਉੱਤੇ 5-7 ਲੱਖ ਰੁਪਈਆ ਲਾਤਾ ਉਹਦੇ ਇਲਾਜ ਦੇ ਉੱਤੇ, ਉਹਨੂੰ ਨਸ਼ਾ ਛਡਾਉਣ ਦੇ ਉੱਤੇ, ਕੀ ਉਹ ਬੰਦਾ ਉਹ ਬੰਦੇ ਦੇ ਪੈਸੇ ਦੱਬੀ ਬੈਠਾ ਸੀ? ਮਸਲਾ ਕੋਈ ਹੋਰ ਹੈ, ਕਹਾਣੀ ਕੋਈ ਹੋਰ ਹੈ, ਪਰ ਤੋਰ ਕਿਸੇ ਪਾਸੇ ਹੋਰ ਦਿੰਦੇ ਆ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਵੀ ਜਦੋਂ ਇਹ ਘਿਰਦੇ ਨੇ ਤਾਂ ਫਿਰ ਇਹ ਕਿਰਦਾਰ ਕੁਸ਼ੀਆਂ ਤੇ ਆ ਜਾਂਦੇ ਆ। ਸੋ ਪੰਜਾਬ ਦੇ ਲੋਕੋ, ਸਮਝੋ ਯਾਰ ਗੱਲ ਨੂੰ, ਬਹੁਤ ਨੁਕਸਾਨ ਅਸੀਂ ਕਰਾ ਰਹੇ ਹਾਂ। ਆਹ ਜਿਹੜੀਆਂ ਤੁਸੀਂ ਗੱਡੀਆਂ ਲੈ ਕੇ ਫਿਰਦੇ ਹੋ ਨਾ ਸੜਕਾਂ ਦੇ ਉੱਤੇ ਤੇ ਵੱਡੇ ਵੱਡੇ ਕੋਠੇ ਮਹਿਲ ਪਾਈ ਖੜ੍ਹੇ ਹੋ, ਇਹ ਰਹਿਣੇ ਨਹੀਂ ਬਾਈ, ਤੇ ਨਾ ਸੋਥੋਂ ਹੋਣਾ ਕੰਮ। ਮੇਰੀ ਗੱਲ ਯਾਦ ਰੱਖਿਓ। ਜਿਸ ਤਰੀਕੇ ਨਾਲ ਤੁਸੀਂ ਅੱਖਾਂ ਬੰਦ ਕਰ ਲਈਆਂ ਨਾ, ਮੂੰਹ 'ਚ ਘੁੰਗਣੀਆਂ ਪਾ ਲਈਆਂ, ਚੁੱਪ ਕਰ ਗਏ, ਜਿਸ ਤਰ੍ਹਾਂ ਤੁਸੀਂ ਨਿੱਜ ਪ੍ਰਸਤ ਹੋ ਗਏ, ਤੁਸੀਂ ਲੋਕ ਮੈਂ ਕਹਿੰਦਾ ਵੱਡਾ ਕਾਰਨ ਹੋ, ਕਿਉਂਕਿ ਅਸੀਂ ਇਹ ਗੱਲ ਦੀ ਆਵਾਜ਼ ਨਹੀਂ ਬੁਲੰਦ ਕਰਦੇ। ਅੱਜ ਵੀ ਤੁਸੀਂ ਦੇਖ ਲਓਗੇ, ਮੈਂ ਦੇਖਦਾ ਹੁੰਦਾ, ਅੱਜ ਵੀ ਤੁਸੀਂ ਇਹਨਾਂ ਪਾਰਟੀਆਂ ਦੇ ਥੱਲੇ ਲੱਗੇ ਹੋਏ ਹੋ, ਅੱਜ ਵੀ ਇਹਨਾਂ ਪਾਰਟੀਆਂ ਦੀਆਂ ਜੁੱਤੀਆਂ ਚੱਟਦੇ ਹੋ ਤੁਸੀਂ ਜਾ ਕੇ। ਅੱਜ ਵੀ ਤੁਸੀਂ ਕਦੇ ਕਦੇ ਗੱਲਾਂ ਦੇ ਉੱਤੇ ਗੌਰ ਨਹੀਂ ਕੀਤੀ ਕਿ ਪੰਜਾਬ ਦੇ ਹਾਲਾਤ ਕੀ ਹੋ ਰਹੇ ਆ ਯਾਰ।
ਸੋ ਸਾਂਝਾ ਕਰ ਦਿਓ ਬਾਈ, ਜਰੂਰ ਇਹਨਾਂ ਗੱਲਾਂ ਤੇ ਗੌਰ ਕਰਿਓ ਜਿਹੜੀਆਂ ਮੈਂ ਗੱਲਾਂ ਹੁਣ ਸਾਂਝੀਆਂ ਕੀਤੀਆਂ। ਇੱਕ ਤਾਂ ਜ਼ਮੀਨ ਜਿਹੜੀ ਸਾਡੀ ਵੇਚ ਰਹੇ ਆ, ਉਹਦੇ ਬਾਰੇ ਅਸੀਂ ਇਕੱਠੇ ਹੋਈਏ, ਆਉਣ ਵਾਲੇ ਦਿਨਾਂ ਦੇ ਵਿੱਚ ਲਾਮਬੰਦੀ ਕਰੀਏ, ਕੋਈ ਲੋਕਾਂ ਨੂੰ ਜਗਾਈਏ ਵੀ ਨਹੀਂ, ਅਸੀਂ ਜ਼ਮੀਨ ਨਹੀਂ ਖੋਹਣ ਦੇਣੀ। ਬਹੁਤ ਤਰੀਕਿਆਂ ਨਾਲ ਇਹ ਤੁਹਾਨੂੰ ਫਿਰ ਭਰਮਾਉਣ ਨੂੰ ਫਿਰਦੇ ਆ, ਗੁੰਮਰਾਹ ਕਰਨ ਨੂੰ ਫਿਰਦੇ ਆ। ਲੁੱਟਿਆ ਜਾ ਰਿਹਾ ਪੰਜਾਬ, ਦੋਨੇ ਹੱਥੀਂ ਲੁੱਟਿਆ ਜਾ ਰਿਹਾ ਤੇ ਲੁਟਾ ਰਿਹਾ ਪੰਜਾਬ ਦਾ ਉਹ ਬੰਦਾ ਜਿਹੜਾ ਕਹਿੰਦਾ ਕਿ ਮੈਂ 1 ਰੁਪਈਆ ਵੀ ਜੇ ਰਿਸ਼ਵਤ ਦਾ ਖਾਵਾਂ ਤਾਂ ਮੈਂ ਜ਼ਹਿਰ ਖਾਊਂਗਾ। ਬਹੁਤ ਬੁੜਕ ਬੁੜਕ ਬੋਲਦਾ ਸਟੇਜਾਂ ਤੇ ਖੜ੍ਹ ਕੇ ਭਗਵੰਤ ਮਾਨ ਕਿ ਜੇ ਮੈਂ ਰੁਪਈਆ ਵੀ ਖਾਵਾਂ ਤਾਂ ਮੈਂ ਜ਼ਹਿਰ ਖਾਵਾਂ। ਪਰ ਜਿਹੜੇ ਅਰਬਾਂ ਰੁਪਈਆਂ ਦੀਆਂ ਜਾਇਦਾਦਾਂ ਵੇਚ ਕੇ ਪੰਜਾਬ ਤੋਂ ਦਿੱਲੀ ਦੇ ਲੁਟੇਰਿਆਂ ਨੂੰ ਲੁਟਾ ਰਿਹਾ, ਉਹਦਾ ਜ਼ਿੰਮੇਵਾਰ ਕੌਣ? ਜੋ ਪੰਜਾਬ ਬਰਬਾਦ ਹੋ ਰਿਹਾ, ਤੂੰ ਪੰਜਾਬ ਦਾ ਮੁਖੀ ਆ, ਤੂੰ ਪੰਜਾਬ ਦਾ ਰਾਜਾ, ਤੂੰ ਪੰਜਾਬ ਦਾ ਮੁੱਖ ਮੰਤਰੀ ਹੈ, ਤੂੰ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖ ਰਿਹਾ। ਚੱਲ ਮੰਨ ਲਿਆ ਤੂੰ ਨਹੀਂ ਖਾਂਦਾ, ਲੁਟਾ ਤਾਂ ਰਿਹਾ ਨਾ, ਖਵਾ ਤਾਂ ਰਿਹਾ ਨਾ, ਕੀ ਤੇਰੀ ਮਜਬੂਰੀ ਹੈ? ਵੈਸੇ ਸਾਲ ਬਾਅਦ ਤੈਨੂੰ ਲੋਕਾਂ ਨੇ ਲਾਹ ਕੇ ਪਾਸੇ ਮਾਰਨਾ ਹੈ। ਤੇ ਹੁਣੀ ਨਾ ਤੂੰ ਅਸਤੀਫਾ ਦੇ ਕੇ ਖੜ੍ਹ ਜਾ ਲੋਕਾਂ ਨਾਲ ਆ ਕੇ ਦੱਸ ਲੋ ਇਹਨਾਂ ਦੀ ਕਰਤੂਤਾਂ ਵੀ ਕੀ ਕਰਦੇ ਆ ਇਹ।